ਦਿਆਂ ਪੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਖੇਤੀ ਬਣ ਜਾਊਗਾ। ਕੋਈ ਬਹੁਤ ਹੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕੇ ਆ ਕੰਮ ਕਰਨਾ ਹੈ ਤਾਂ ਕਰਨਾ ਹੈ ਬਸ। ਸੋ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ ਇੰਡਸਟਰੀ ਸਾਰਾ ਕੁਝ ਦੇਣਾ। ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜੇ ਲਿਖੇ ਲੋਕਾਂ ਦਾ ਜ਼ਿਲ੍ਹਾ ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਜੁਨੀਵਰਸਿਟੀ ਸ਼ਹਿਰਪੁਰ ਆਈ ਸੀ ਪਹਿਲਾਂ ਫਿਰ ਉਹ ਤੋਂ ਬਾਅਦ ਚੰਡੀਗੜ੍ਹ ਦੀ ਹੁਸ਼ਿਆਰਪੁਰ ਰਾਜਤਾਨੀ ਸੀ ਲਗਭਗ ਸਾਡੀ ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਆ ਜਾ ਕੋਈ ਥਾਰੇ ਹੀ ਐਮਐਲਏ ਤੁਸੀਂ ਸ਼ਹਿਰਪੁਰ ਤੋਂ ਟਾਂਡੇ ਤੋਂ ਦਸੂਏ ਤੋਂ ਸਾਡੇ ਕੋਲੇ ਹੁਸ਼ਿਆਰਪੁਰ ਤੋਂ ਹੈਨਾ अपना चब्बे आल तो गढ़ शंकर तो बलाचौर तो आले दुआल सारा इलाका अपने प्रतिनिधि भर रख्या हूँ मैं कि मोड़ूंगा फिर तो जदों भी किसे भी आवे कि सरपंच साहब ने दो तीन गल् कपंच बिल्कुल फिक्र ना करो पैसे की कोई घाट नहीं बस प्रैजेंटेन बना के दो ਖੇਡ ਦਾ ਗਰਾਊਂਡ ਕਿੱਥੇ ਚਾਹੀਦਾ ਹੈ ਟੋਬੇ ਨੂੰ ਕਿਵੇਂ ਠੀਕ ਕਰਨਾ ਹੈ ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ ਤੁਸੀਂ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ ਤੁਸੀਂ ਇਹਨੂੰ ਹੱਕ ਪੱਤਰ ਕਹੋ ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚ ਉਹ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ ਤੇ ਅਸੀਂ ਤੁਹਾਨੂੰ 5 10 15 ਲੱਖ ਰੁਪਏ ਪਿੱਛੇ ਰੋਕਾਂਗੇ ਬਿਲਕੁਲ ਸਕੂਲ ਚ ਕਮਰੇ ਪਾਉਣੇ ਆ ਲਾਇਬ੍ਰੇਰੀ ਲੈਣੀ ਆ ਮhalla ਕਲੀਨਿਕ ਲੈਣਾ ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ ਬੋਲੇ ਇਸ ਗੋ ਮਿਆ ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਤੁਹਾਨੂੰ ਤਾਂ ਮਿਲਿਆ ਭਾਈ ਅਸੀਂ ਆ ਕੰਮ ਕੀਤਾ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਪਿੰਡ ਦੇ ਮੁੱਖ ਮੰਤਰੀ ਆ ਕੋਈ ਕਿਸੇ ਬਜ਼ੁਰਗ ਬੈਠੇ ਨੇ ਕੋਈ ਪੁਰਾਣੀ ਯਾਦ ਹੋਵੇ ਕੋਈ 47 ਸੰਤੂਲੀ ਵਲੇ ਦੀ ਨਾ ਜੋਗ ਤੇ ਆਉਂਦੇ ਨਹੀਂ ਉਹੋ ਨਹੀਂ ਆਉਂਦੇ ਸੀ ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ ਤਾਂ ਵੀ ਨਹੀਂ ਆਉਂਦੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਪਿੰਡ ਕਿਹਾ ਹੁੰਦਾ ਹੈ ਇਹ ਪਿੰਡ ਹੁੰਦਾ ਹੈ ਕੁਝ ਲੋਕ ਰਹਿੰਦੇ ਹਨ वहां ਗਰੀਬ ਲੋਕ ਰਹਿੰਦੇ ਹਨ ਉਨਕੋ ਇਹੀ ਬੁਲਾ ਲਓ ਬਸ ਆਪ ਨਹੀਂ ਜਾਣਾ ਉਹਨਾਂ ਕੋਲੇ ਉਹ ਰਾਜੇ ਸੀ ਇੱਕ ਰਾਜਿਆਂ ਵਰਗੇ ਸੀ ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ ਆਪ ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿੱਲੋ-ਕਿੱਲੋ ਮੀਟਰ ਤੇ ਮੋਗਾ ਲੱਗ ਗਿਆ ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ ਸੁਖਵੀਰ ਨੂੰ ਮੋਗਾ ਕੀ ਹੁੰਦਾ ਜਿਨ੍ਹਾਂ ਦੇ ਘਰੇ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਾ ਲੱਗੇ ਪਤਾ ਹੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਹੀ ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਈਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ ਸਾਹਮਣੇ ਵਾਲਾ ਗੰਦਾਸਾ ਲੈ ਕੇ ਆਉਂਦਾ ਰਿਹਾ ਵੀ ਜੀ 2 ਮਿੰਟ ਵੱਧ ਹੋ ਗਏ ਗਰਦਨ ਲਾ ਦੂੰਗਾ ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ ਤਾਂ ਹੀ ਉਹ ਨੰਗਲ ਮੈਨੂੰ 3-4 ਵਾਰੀ ਜਾਣਾ ਪੈ ਗਿਆ ਪਾਣੀ ਵਾਸਤੇ ੱੱੱਕਾ ਸਾਡੇ ਨਾਲ ਕੋਈ ਕਰੂਗਾ ਅਸੀਂ برداشت ਨਹੀਂ ਕਰਾਂਗੇ ਲੀਗਲੀ ਵੀ ਲੜਾਂਗੇ ਸੜਕਾ ਤੇ ਵੀ ਲੜਾਂਗੇ ਪਾਣੀ ਨਹੀਂ ਪੰਜਾਬ ਦਾ ਜਾਣਦੇ ਚੱਕ ਦਿਆਂਗੇ ਜੀ ਹਾਂਜੀ ਉਹ ਫੱਟੇ ਚੱਕਣ ਨੂੰ ਫਿਰਦੇ ਆ ਉਹ ਅੰਦਲ ਚੋਂ ਫੱਟੇ ਚੱਕਣ ਆਉਂਦੇ ਹੁੰਦੇ ਮੈਂ ਫੱਟੇ ਥੱਲੇ ਕਰਨ ਜਾਣਾ ਉਹਨਾਂ ਨੂੰ ਉਹ ਫੱਟੇ ਨਾ ਕਹਿ ਦੇਂਗੇ ਵੀ ਉਹ ਚੱਕ ਦੋ ਉਹ ਇਧਰਲੇ ਪਾਸੇ ਨੂੰ ਚੱਕ ਹੈ ਇਧਰਲੇ ਪਾਸੇ ਉਹ ਫੱਟੇ ਥੱਲੇ ਆਉਂਦੇ ਉਹ ਫੱਟੇ ਥੱਲੇ ਰਹਿਣਗੇ ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦੇਾਂਗੇ ਆਪਾਂ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਖਾਸ ਤੌਰ ਤੇ ਮਾਵਾ ਭੈਣਾਂ ਦਾ ਇੰਨੀ ਭਾਰੀ ਗਿਣਤੀ ਚਾਉਣਾ ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ ਭਾਵੇਂ ਭਰਾ ਭਾਵੇਂ ਬਾਪੂ ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲ੍ਹਾ ਹੁਣ ਖਤਮ ਹੋਊਗਾ ਚੁੱਲ੍ਹੇ ਤੋਂ ਸਬਜ਼ੀਆਂ ਕੱਟਣਗੀਆਂ ਚੁੱਲ੍ਹੇ 'ਚੋਂ ਨਾਨ ਨਮਕ ਮਿਰਚ ਖਤਮ ਹੋਊਗਾ ਘਰ ਬਰਬਾਦ ਹੋਊਗਾ ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ ਇਸੇ ਕਰਕੇ ਉਹ ਜ਼ਿਆਦਾ ਗਿਣਤੀ 'ਚ ਆ ਰਹੀਆਂ ਨੇ ਕੱਲ੍ਹ ਦੇ ਅਸੀਂ ਉਹਨਾਂ ਪਿੰਡਾਂ 'ਚ ਘੁੰਮ ਰਹੇ ਆਂ ਕੱਲ ਲੰਗੜੋਆ ਪਿੰਡ ਗਏ ਸੀ ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ ਤੇ ਬਾਅਦ ਚ ਲਖਣਪਾਲ ਧਨੀ ਪਿੰਡ ਸਮਰਾਏ ਝੰਡਿਆਲਾ ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ ਅੱਜ ਤੁਹਾਡੇ ਕੋਲੇ ਆਏ ਆ ਹੁਣ ਇਸ ਤੋਂ ਵੱਲ ਲੁਧਿਆਣੇ ਦਾ ਇੱਕ ਪਿੰਡ ਹੈ ਉੱਥੇ ਜਾਵਾਂਗੇ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ ਹੁਣ 13000 ਪਿੰਡਾਂ ਚ ਤਾਂ ਜਾ ਨਹੀਂ ਸਕਦੇ ਪਰ ਘਟੋ ਘਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਪਰ ਜਾਗਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ ਆਲੇ-ਦਾਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਤਾਂ ਹੀ ਚੰਮਜੂਗਾ ਮੈਨੂੰ ਉਮੀਦ ਹੈ ਇਸ ਗੱਲ ਦੀ ਸੋਸਰੀਆਕਰ ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਕੱਟ ਨਹੀਂ ਹੈਗੀ ਦੁਨੀਆ 'ਚ ਐਜੀ ਧਰਤੀ ਕਿਤੇ ਨਹੀਂ ਹੈਗੀ ਫਿਰ ਵੀ ਕੋਈ ਕਲੰਕ ਲੱਗ ਗਿਆ ਚਲੋ ਪਿਛਲੀਆਂ ਗਵਰਨਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ ਪਾਲ ਲਏ ਉਹਨਾਂ ਨੇ ਪਾਲ ਕੇ ਵੀ ਕਿੱਥੇ ਜਾਣਗੇ ਇੱਥੇ ਹੀ ਫਿਰਦੇ ਨੇ ਕੋਈ ਕਦੇ ਜਾਂਦਾ ਜਮਾਨਤ ਕਰਾਉਣ ਕੋਈ ਕਿਤੇ ਜਾਂਦਾ ਹੈ ਹੈਨਾ ਨਾ ਤਾਂ ਮੈਂ ਕੋਈ ਖੱਡ ਚ ਹਿੱਸਾ ਪਾਉਣਾ ਰੇਤੇ ਦੀ ਚ ਨਾ ਮੈਂ ਕੋਈ ਢਾਬੇ ਚ ਹਿੱਸਾ ਪਾਉਣਾ ਹਵੇਲੀ ਬੁਲੀ ਚ ਨਾ ਮੈਂ ਕਿਸੇ ਬਸ ਚ ਹਿੱਸਾ ਪਾਉਣਾ ਮੈਂ ਤਾਂ ਹਿੱਸਾ ਪਾਉਣਾ ਹੈ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਦੇ ਸੁਪਣਾ ਹੋਰ ਕਦੇ ਹਿੱਸਾ ਪਾਉਣ ਬਚਾ। ਸੋ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲੇ ਹੀ ਦਿਲ ਜਿੱਤ ਲਿਆ ਬੋਲਣ ਨੂੰ ਕੁਝ ਰਹੀ ਨਹੀਂ ਗਿਆ ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਗਏ ਤਾਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ ਬਸ ਮੈਂ ਇੰਨਾ ਹੀ ਕਹਿਣਾ ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਿਓ ਆਪਣੇ ਐਮ ਐਲ ਏ ਨੂੰ ਦੱਸ ਦੋ ਆਪਣੇ ਸਰਪੰਚ ਨੂੰ ਦੱਸ ਦੋ ਗੱਲ ਸਾਡੇ ਤੱਕ ਪਹੁੰਚੂਗੀ ਔਰ ਨੌਕਰੀਆਂ ਪੜ ਲਓ ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਇੱਕ ਬੰਦਾ ਹੱਥ ਖੜਾ ਕਰ ਦੇ ਵੀ 1 ਰੁਪਈਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਨਾ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਤਿੰਨੇ ਬੱਚੇ ਵਧੀਆ ਪੜ ਗਏ ਤਿੰਨੇ ਨੌਕਰੀਆਂ ਮਿਲ ਗਈਆਂ ਕੋਈ ਐਸਡੀਓ ਲੱਗ ਗਿਆ ਕੋਈ ਪਟਵਾਰੀ ਲੱਗ ਗਿਆ ਕੋਈ ਡੀਐਸਪੀ ਬਣ ਗਿਆ ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ ਚੋਂ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਵੱਡੀਆਂ-ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਆਓ ਪੜੋ ਉੱਥੇ ਬੈਠੋ ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ ਵਧੋ ਫੁੱਲੋ ਆਬਾਦ ਰਹੋ ਜ਼ਿੰਦਾਬਾਦ ਰਹੋ ਦੁਨੀਆਂ ਤੋਂ ਪਰਚਾ ਕੇ ਇੱਕ ਜਕਾਰਾ ਛੱਡ ਦਿਓ ਬੋਲੇ ਸੋਨਹਾ ਹਾਂਜੀ ਯੂਨੀਵਰਸਿਟੀ ਆਪਣੇ ਇੱਥੇ ਆਯੁਰਵੈਦਿਕ ਤਾਂ ਬਣੀ ਰਹੀ ਐ ਇੱਕ ਮੈਡੀਕਲ ਕਾਲਜ ਵੀ ਸ਼ਹਿਰਪੁਰ ਬਣੀ ਮੈਡੀਕਲ ਕਾਲਜ ਸ਼ਹਿਰਪੁਰ ਚ ਬਣ ਰਿਹਾ ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ ਤਿੰਨ ਮੈਡੀਕਲ ਇੱਕ ਕਪੂਰਥਲਾ ਖਸ਼ਾਰ ਕਾਲਕ ਸੰਗਰੂ ਹਾਂਜੀ ਨਹੀਂ ਨਹੀਂ ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ ਤਾਂ ਉਹਦੇ ਵਿੱਚ ਇੱਕ ਕਲੋਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ 300 ਬੈੱਡ ਦਾ ਕਰਨਾ ਪੈਂਦਾ ਅਪਡੇਟ ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ ਖੁਦ ਹਸਪਤਾਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪਤਾਲ ਹੁੰਦਾ ਸੋ ਦੋ ਤਿੰਨ ਕੈਂਪ ਹੁੰਦੇ ਆ ਸੋ ਨਾਲ ਜਦੋਂ ਕਾਲਜ ਬਣ ਗਿਆ ਐਮਬੀਬੀਐਸ ਕਰਨ ਬੱਚੇ ਆ ਗਏ ਤੋ ਤੁਹਾਡੇ ਇਲਾਕੇ ਦੀ ਬੱਚੇ ਹੋਣਗੇ ਜਿੰਦਾਬਾਦ ਸਾਸ੍ਰੀਕਰ ਮੈਂ ਬੇਨਤੀ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ ਕਿ ਉਹ ਆਖੇ ਆਪਣਾ ਵਿਚਾਰ ਵੀ ਰੱਖਣ ਤੇ ਜੋ ਵਿਚਾਰ ਸੁਣੇ ਨੇ ਉਹਨਾਂ ਬਾਰੇ ਆਪਣੇ ਵਿਚਾਰ ਰੱਖਣ ਕਿ ਕਿਵੇਂ ਫਰਕ ਪੈ ਰਿਹਾ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਅਸੀਂ ਯੁੱਧ ਨਸ਼ਿਆਂ ਪਰਦ ਛੇੜਿਆ ਮંચ 'ਤੇ ਬੈਠੇ पंजाब के हरमन प्यारे मुख्यमंत्री सरदार भगवंत मान साहब हमारे पंजाब के कैबिनेट मंत्री डॉक्टर रवजोत लोकसभा के सांसद डॉक्टर छब्बेवाल हमारे यहाँ के एमएलए साहब जलालपुर पिंड के सरपंच यहाँ पे मौजूद सभी अधिकारीगण और आज इस सभा में आए हुए मेरे सभी प्यारे बहनों भाइयों माताओं बुजुर्गों बच्चों आप सब लोगों को मेरा नमस्कार सबको मेरा प्रणाम सत श्री अकाल आज आप लोगों के बीच में आके खासकर जो नशा करते थे और उन्होंने जो नशा छोड़ा उन्होंने अपनी कहानियां सुनाई वो कहानियां सुन के हम सब लोगों का इस हॉल में जितने लोग बैठे हैं मैं समझता हूं कि सबका दिल भर गया जब अतेंदर रवि बेदी गुरप्रीत गुरप्रीत नाम है शायद उनका तीस, गुरप्रीत अपनी कहानी सुना रहे थे तब मैं देख रहा था मान साहब की आंखों में भी आंसू थे डॉक्टर छब्बेवाल साहब की आंखों में आंसू थे मेरी आंखों में पानी आ गया और मैं देख रहा था पूरे हॉल के अंदर सब लोगों की आंखें नम हो गई थी क्या हाल कर दिया था इन लोगों ने पंजाब का हमारे से पहले यह नशा कोई पांच दिन में दस दिन में नहीं आया हमारे से पहले जितनी सरकारें थी उन लोगों ने पंजाब को इतने अंधेरे में डुबो दिया था पंजाब की जवानी को पंजाब के बच्चों को अंधेरे में डुबो दिया था कि ऐसे लगता था कि जब अब कोई उम्मीद ही नहीं बची है लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है उनके घर तोड़े जा रहे हैं उनको गिरफ्तार किया जा रहा है उनके खिलाफ सख्त एक्शन लिया जा रहा है पूरे पंजाब में जगह जगह नशा मुक्ति केंद्र खोले गए हैं जो जो बच्चे नशे से बाहर आना चाहते हैं उनके लिए नशा मुक्ति केंद्र खोले गए हैं अब एक उम्मीद जागी है पूरे पंजाब के अंदर हर गांव के अंदर अब लोग अपनी जिम्मेदारी ले रहे हैं कि हमें अपने पिंड को हमें अपने गांव को अब नशा मुक्त करना है मैंने इन तीनों से पूछा इन तीनों ने कहा जी हम जिम्मेदारी ले रहे हैं हम अपने गांव के एक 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 बच्चे को हम अपने पिंड के एक एक बच्चे को नशे से बाहर निकालेंगे इसी तरह से अब लोगों को जिम्मेदारी लेनी पड़ेगी कि हमें अपने गांव के एक एक बच्चे को नशे से बाहर करना है सरकार पूरी तरह से आपके साथ खड़ी है किसी भी चीज की जरूरत है सरकार आपको मुहैया कराएगी लेकिन हमें अब जब ठान लिया है और पूरी सरकार लगी हुई है तो किसी भी हालत में अब हमें एक भी बच्चे को नशे में नहीं छोड़ना यहां पे मुझे पता चला हालांकि हमने बहुत बड़े स्तर के ऊपर जगह जगह नशा मुक्ति केंद्र खोले हैं बहुत सारे नए नए बेड रख कराए करे हैं लेकिन बेड की अगर कमी है तो और बेड बनाए जाएंगे ताकि अगर कोई बच्चा मुक्ति करना चाहे तो उसे किसी तरह की कमी नहीं होनी चाहिए हर चीज उसको मुहैया होनी चाहिए अभी आपने मान साहब को सुना अब मान साहब आप लोगों को सौ चुकाएंगे हम सब लोग सौ लेंगे कि मैं भी नशा नहीं करूंगा अपने पिंड में नशा बिकने भी नहीं दूंगा और अगर कोई नशा करता है तो मैं उसको समझा के नशे से बाहर निकालूंगा जरूरत पड़ी तो उसे नशा मुक्ति केंद्र में भी लेके जाऊंगा बच्चों को नशे से जब बाहर आ जाते हैं तो वो दोबारा नशे में ना चले जाए इसलिए हर पिंड के अंदर हम खेल के मैदान शुरू कर रहे हैं पूरे पंजाब में तेरह हजार पिंड हर पिंड के अंदर खेल का मैदान एक बनाया जा रहा है उसमें वॉलीबॉल का फुटबॉल का इंतजाम किया जाएगा पांच स्पोर्ट्स के इक्विपमेंट हर गांव को दिए जाएंगे जिम बनाए जाएंगे ताकि हमारी जवानी जो है वो खेल कूद में जाए ना कि नशे में जाए तो बहुत बड़े स्तर के ऊपर पंजाब सरकार काम कर रही है मैं आज आप सब लोग आए आप लोगों से बात करके आज बहुत अच्छा लगा और भगवान करे आप सब लोग बहुत खुश रहे और हमारा पंजाब खूब तरक्की करे बहुत बहुत शुक्रिया आप सब आप सब लोग बेनती है कि आपको अपने स्थाना से सजा हाथ अग्नि करके खड़े हो जाओ मुख्यमंत्री साहब सहु चुकवाणगे आप सबनों बहुत धन्यवाद जी वैसे तो ती पहले ही काम कर चुके हो ਪਰ ਸਾਰੇ ਪਿੰਡ ਨਿਵਾਸੀਆਂ ਵੱਲੋਂ ਜੋ ਇੱਕ ਨਸ਼ਾ ਮੁਕਤੀ ਦੀ oath ਕਸਮ ਹੈ ਤੇ ਮੈਂ ਜਿਵੇਂ ਜਿਵੇਂ ਬੋਲਦਾ ਰਹੂੰਗਾ ਮੇਰੇ ਪਿੱਛੇ ਪਿੱਛੇ ਤੁਸੀਂ ਬੋਲਦੇ ਰਹੋ ਅਸੀਂ ਪਿੰਡ ਜਲਾਲਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸੌਂ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਪਿੰਡ ਦੇ ਹੋਰ ਵਿਅਕਤੀ ਨੂੰ ਵੀ ਜਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰਾ ਪਿੰਡ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਹਿਰਾ ਅਸਰੀਆ ਕਾ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਸਾਰੇ ਇਸੇ ਤਰ੍ਹਾਂ ਹੀ